ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel John Deere lover ਤੇ। ਦੋਸਤੋ, ਅੱਜ ਗੱਲ ਕਰਨੀ ਹੈ ਆਪਾਂ ਹੜ੍ਹ ਪੀੜਤਾਂ ਵਾਸਤੇ ਤੇ ਆਪਾਂ ਕਰਤੇ ਰਵਾਨਾ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਤੂੜੀ ਵਾਲਾ ਰੀਪਰ, ਕੰਪਿਊਟਰ ਕਰਾਹਾ, ਦੋ ਟਰੈਕਟਰ ਆ। ਇਹ ਆਪਾਂ ਚਾੜ੍ਹ ਕੇ ਬੇੜੇ ਦੇ ਉੱਤੇ ਤੇ ਉੱਧਰ ਪਾਰ ਲੈ ਕੇ ਜਾਣੇ ਆ। ਸੋ ਰਵਾਨਾ ਹੋ ਗਏ ਆਪਾਂ ਪਿੰਡੋਂ ਤੇ ਤੂੜੀ ਵਾਲਾ ਰੀਪਰ ਆਪਾਂ ਇਸ ਕਰਕੇ ਨਾਲ ਖੜਿਆ ਕਿ ਬਾਅਦ ਦੇ ਵਿੱਚ ਟਰੈਕਟਰ ਨਾ ਲਿਆਉਣਾ ਪਵੇ ਇੱਧਰ। ਥੋੜ੍ਹੀ ਉੱਧਰ ਆਪਾਂ ਨੂੰ ਡਿਮਾਂਡ ਆਈ ਸਾਡੇ ਰਿਸ਼ਤੇਦਾਰਾਂ ਦੀ ਕਿ ਸਾਨੂੰ ਜਿਹੜੀ ਝੋਨੇ ਦੀ ਪਰਾਲੀ ਹੁੰਦੀ ਆ, ਉਹਦੀ ਸਾਨੂੰ ਤੂੜੀ ਬਣਾ ਕੇ ਦਿਓ। ਤੇ ਇਸ ਕਰਕੇ ਜਿਹੜਾ ਝੋਨਾ ਨਹੀਂ ਡੁੱਬਿਆ ਬਚਿਆ ਵਾ, ਤੇ ਬਾਕੀ ਮੇਰਾ ਵੀਰ ਕੋਈ ਐਰਕਾਂ ਤੂੜੀ ਨੂੰ ਅੱਗ ਨਾ ਲਾ ਕੇ ਲਾਵੇ। ਤੇ ਅਸੀਂ ਜਿਹੜੇ ਹੜ੍ਹ ਪੀੜਤ ਆ, ਉਹਨਾਂ ਨੂੰ ਅਸੀਂ ਝੋਨੇ ਦੀ ਜਿਹੜੀ ਪਰਾਲੀ ਆ, ਉਹਦੀ ਤੂੜੀ ਬਣਾ ਕੇ ਦੇਵਾਂਗੇ। ਸੋ ਅੱਗੇ ਅੱਗੇ ਦੇਖਿਓ ਤੁਸੀਂ, ਵੀਡੀਓ ਨੂੰ ਪੂਰਾ ਦੇਖਿਓ। ਆਪਾਂ ਟਰੈਕਟਰ ਲੋਡ ਕਰਾਂਗੇ ਬੇੜੇ ਦੇ ਵਿੱਚ।
ਲਓ ਵੀ ਮਿੱਤਰੋ, ਆ ਚੱਲੇ ਮੰਡ ਦੇ ਵਿੱਚ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ। ਲਾ ਤੇ ਮੋਰਚੇ ਕਰਾਹਿਆਂ ਦੇ, ਕੰਪਿਊਟਰ ਕਰਾਹਾ ਤੇ ਰੀਪਰ ਵੀ ਨਾਲ ਲੈ ਚੱਲੇ ਆ। ਬਾਅਦ ਚ ਝੋਨੇ ਦੀ ਪਰਾਲੀ ਬਣਾ ਕੇ ਦੇ ਕੇ ਆਵਾਂਗੇ ਉਹਨਾਂ ਨੂੰ, ਝੋਨੇ ਦੀ ਤੂੜੀ ਸੱਚ। ਉਹ ਪਿੱਛੇ ਆਪਾਂ ਕਰਾਹਾ ਪਾਇਆ, ਤੁਹਾਨੂੰ ਦਿਖਾਉਣੇ ਅੱਗੇ। ਆਪਾਂ ਬੇੜੇ ਦੇ ਵਿੱਚ ਟਰੈਕਟਰ ਚੜ੍ਹਾਉਣੇ ਆ। ਆਹ ਮੰਡ ਦੇ ਕੰਢੇ ਪਹੁੰਚ ਗਏ ਦਰਿਆ ਦੇ, ਉੱਥੋਂ ਬੇੜੇ 'ਚ ਚੜ੍ਹਾ ਕੇ ਫਿਰ ਪਾਰ ਜਾਵਾਂਗੇ। ਜਿੱਥੇ ਜਿੱਥੇ ਕਰਾਹੇ ਚੱਲਣ ਡੇ, ਹੁਣ ਜਿੱਥੋਂ ਪਾਣੀ ਲੱਥਾ ਉੱਥੇ ਕਰਾਹਿਆਂ ਦੀ ਸੇਵਾ ਸ਼ੁਰੂ ਹੋ ਗਈ ਆ। ਆਪਾਂ ਵੀ ਚੱਲੇ ਆ। ਆਪਾਂ ਦੋਵੇਂ ਚੀਜ਼ਾਂ ਤਾਂ ਕਰਕੇ ਲੈ ਚੱਲੇ ਆ ਕਿ ਬਾਅਦ ਚ ਫੇਰ ਟਰੈਕਟਰ ਲਿਆਉਣਾ ਪੈਣਾ। ਆਪਾਂ ਪਹਿਲਾਂ ਕਰਾਹੇ ਦਾ ਚਲਾਵਾਂਗੇ, ਬਾਅਦ ਚ ਉੱਥੇ ਤੂੜੀ ਬਣਾ ਕੇ ਦੇ ਕੇ ਆਵਾਂਗੇ ਝੋਨੇ ਦੀ ਪਰਾਲੀ ਦੀ। ਪਹੁੰਚ ਚੱਲੇ ਬਸ, ਬੇੜੇ ਦੇ ਲਾਗੇ ਆ, ਆ ਗਏ ਆ ਦਰਿਆ ਦੇ ਕੰਢੇ ਤੇ। ਇੱਥੋਂ ਫਿਰ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਲੋਡ ਕਰਨਾ ਟਰੈਕਟਰ ਆਪਾਂ। ਤਿੰਨੇ ਚੀਜ਼ਾਂ ਆਪਾਂ ਲੋਡ ਕਰਨੀਆਂ ਬੇੜੇ ਦੇ ਵਿੱਚ, ਟਰੈਕਟਰ, ਰੀਪਰ ਤੇ ਆਪਣਾ ਕੰਪਿਊਟਰ ਕਰਾਹਾ। ਇੱਕ ਟਰੈਕਟਰ ਨਾਲ ਸਾਡੇ ਹੋਰ ਹੋਊਗਾ। ਫਿਰ ਲੋਡ ਕਰਦੇ ਆਂ, ਅੱਗੇ ਤੁਹਾਨੂੰ ਵਿਖਾਉਂਦੇ ਆਂ। ਜੁੜੇ ਰਹੋ ਵੀਡੀਓ ਦੇ ਨਾਲ। ਬਸ 2-3 ਮਿੰਟ ਦੀ ਖੇਡ ਆ ਬਸ। ਆਵੇ ਕੰਢੇ ਤੇ ਪਹੁੰਚ ਗਏ ਆ। ਪੈਲੀਆਂ ਪੱਧਰੀਆਂ ਕਰਨ ਦੀ ਸੇਵਾ ਚਾਲੂ ਹੋ ਚੁੱਕੀ ਆ। ਜਿੱਥੋਂ ਜਿੱਥੋਂ ਪਾਣੀ ਲੱਥਾ, ਉੱਥੋਂ ਮਿੱਟੀ ਖਿੱਚਣ ਡੇ ਆ। ਤੇ ਆਪਾਂ ਵੀ ਚਲੋ। 2 ਮਿੰਟ ਤੱਕ ਪਹੁੰਚਣ ਵਾਲੇ ਬੇੜੇ ਲਾਗੇ। ਮੰਡ ਦੇ ਕੰਢੇ ਤੇ ਆ ਗਏ, ਦਰਿਆ ਦੇ ਕੰਢੇ ਤੇ। ਬਸ ਤਾਰਨ ਹੀ ਵਾਲੇ ਟਰੈਕਟਰ ਵਿੱਚ ਬੇੜੇ ਦੇ। ਵੀਡੀਓ ਨਾਲ ਜੁੜਿਆ ਰਹੋ, ਬਸ ਦਿਖਾਉਣੇ ਆ ਤੁਹਾਨੂੰ। ਉਹ ਸਾਹਮਣੇ ਰਸਤਾ ਵਾ, ਉੱਥੋਂ ਉਤਰਨਾ ਜਿੱਥੇ ਸਾਈਨ ਬੋਰਡ ਲੱਗਾ। ਆਪਾਂ ਝੰਗੀ ਦੇ ਜੰਗਲ ਦੇ ਵਿੱਚ ਵਿੱਚ ਦੀ, ਉੱਥੇ ਅੱਗੇ ਬੇੜਾ ਖੜ੍ਹਾ, ਵੇਟ ਹੋ ਰਹੀ ਆਪਣੀ, ਟਰੈਕਟਰ ਵੀ ਇੱਕ ਖੜ੍ਹਾ।
ਜਾਵਾਂਗੇ ਦਰਿਆਓਂ ਪਾਰ, ਜਿਹੜੀਆਂ ਪੈਲੀਆਂ ਦੇ ਵਿੱਚ ਰੇਤਾ ਚੜ੍ਹੀ ਆ, ਚਾਲੂ ਆ ਸੇਵਾ ਉੱਥੇ ਪੱਧਰੀ ਕਰਨ ਦੀ, ਆਪਾਂ ਵੀ ਹਿੱਸਾ ਪਾਉਂਦੇ ਆ। ਤੇ ਰੀਪਰ ਵੀ ਆਪਾਂ ਇਸੇ ਕਰਕੇ ਨਾਲ ਲੈ ਲਿਆ ਕਿ ਫਿਰ ਬਾਅਦ ਦੇ ਵਿੱਚ ਟਰੈਕਟਰ ਆਪਾਂ ਨੂੰ ਦੋਹਰੇ ਲਿਆਉਣਾ ਪੈਣਾ ਵਾਪਸ। ਉੱਥੇ ਥੋੜ੍ਹੀ ਡਿਮਾਂਡ ਆਈ ਸੀ ਕਿ ਸਾਨੂੰ ਪਰਾਲੀ ਜਿਹੜੀ ਆ ਝੋਨੇ ਦੀ, ਉਹਦੀ ਤੂੜੀ ਬਣਾ ਕੇ ਦੇ ਕੇ ਜਾਇਓ ਜੇ ਕਿਸੇ ਕੋਲ ਰੀਪਰ ਹੈਗਾ। ਤੇ ਆਪਾਂ ਇਸੇ ਕਰਕੇ ਨਾਲ ਹੀ ਲੈ ਲਿਆ ਕਿ ਫਿਰ ਦੁਬਾਰੇ ਵਾਪਸ ਨਾ ਆਉਣਾ ਪਵੇ। ਉਹ ਕਰਾਹੇ ਦੇ ਪਿੱਛੇ ਪਿਆ ਰੀਪਰ, ਸੌਰੀ, ਰੀਪਰ ਦੇ ਪਿੱਛੇ ਪਿਆ ਕਰਾਹਾ ਕੰਪਿਊਟਰ। ਅੱਗੇ ਉਹ ਸਾਹਮਣੇ ਸਾਈਨ ਬੋਰਡ ਦਿਖਦਾ, ਉੱਥੋਂ ਆਪਾਂ ਵੜ ਜਾਣਾ ਅੰਦਰ ਨੂੰ। ਉੱਥੇ ਅੱਗੇ ਬੇੜਾ ਆਪਣੀ ਵੇਟ ਕਰ ਰਿਹਾ। ਕੁਝ ਕੁ ਮਿੰਟਾਂ ਦੀ ਗੱਲ ਬਸ, 2-3 ਮਿੰਟ ਬਸ। ਇਹ ਉਹ ਮੁੜਨ ਹੀ ਵਾਲੇ, ਸਾਈਨ ਬੋਰਡ ਆ ਗਿਆ। ਬਸ ਦੋਸਤੋ, ਜੁੜੇ ਰਹੋ ਵੀਡੀਓ ਦੇ ਨਾਲ, ਫਿਰ ਲੋਡ ਕਰਦੇ ਆਂ, ਤੁਹਾਨੂੰ ਦਿਖਾਉਨੇ ਆ। ਬਹੁਤ ਤਗੜਾ ਜੰਗਲ ਆ। ਲਓ ਜੀ, ਆ ਗਿਆ ਸਾਈਨ ਬੋਰਡ, ਇੱਥੋਂ ਮੁੜਾਂਗੇ ਆਪਾਂ ਅੰਦਰ ਨੂੰ। ਫਿਰ ਦਰਿਆ 'ਚ ਉੱਥੋਂ ਬੇੜਾ ਲੋਡ ਕਰਦੇ ਆਂ। ਅੱਗੇ ਵੀਡੀਓ ਦੇ ਨਾਲ ਜੁੜੇ ਰਹੋ, ਦਿਖਾਉਂਦੇ ਆ ਤੁਹਾਨੂੰ ਕਿੱਦਾਂ ਲੋਡ ਹੁੰਦੇ ਆ। ਦੋ ਟਰੈਕਟਰ ਆ, ਇੱਕ ਰੀਪਰ, ਇੱਕ ਕੰਪਿਊਟਰ ਕਰਾਹਾ। ਬਾਕੀ ਚਾਰ ਪੰਜ ਜਣੇ ਅਸੀਂ ਹੋਵਾਂਗੇ ਨਾਲ। 3 ਤੋਂ 4 ਘੰਟੇ ਲੱਗ ਜਾਣੇ ਸਾਨੂੰ ਪਾਰ ਲੱਗਦਿਆਂ। ਬੇੜਾ ਕਾਫੀ ਵੱਡਾ ਉੱਦਾਂ, ਪਰ ਚਲਾਉਣਾ ਵੀ ਔਖਾ ਥੋੜ੍ਹਾ ਕੁ।